ਲੈਂਡ ਗਿਆ ਇੱਕਾ ਇੱਥੇ ਕੋਈ 16 ਸਾਲ ਦੀ ਕੁੜੀ ਐ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਨਸ਼ਾ ਕਰਦੇ ਨੇ ਗਲੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿਸ ਤਰ੍ਹਾਂ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਆਹ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਕੋਤਾ ਹਾਂ ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਦੇ ਰਹੇ ਨੇ ਆ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਸਿਕਟਾਂ ਬੀੜੀਆਂ ਪੀਣੇ ਆ ਗਲੀਆਂ ਚ ਜਾ ਕੇ ਪੈਂਦੀਆਂ ਅੱਜ ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀਆ ਗਰਾਊਂਡ ਆ ਸਾਡਾ ਇੱਥੇ ਤੇ ਬੱਚੇ ਖੇਡਣਾ ਆਉਣੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਬਹੁਤ ਇੱਥੇ ਚੋਰੀਆਂ ਹੋ ਲਈਆਂ ਤੇ ਨਸ਼ਾ ਪੂਰਾ ਕਰਦੇ ਨੇ ਥੋਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਆ ਇਹਨਾਂ ਨੇ ਆਹ ਦੇਖੋ ਕਿੰਨੇ ਨੇ ਦੇਖੋ ਇਹਨਾਂ ਦੀ ਗਿਣਤੀ ਦੇਖੋ ਅੱਜ ਅਸੀਂ ਮਤਾ ਪਾਇਆ ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਵੇ ਬਹੁਤ ਲੋਕਾਂ ਨੂੰ ਇਹ ਘੇਰ ਦੇ ਵੀ ਨੇ ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ ਤੇ ਜਵਾਕ ਇਹਨਾਂ ਦੇ ਬਹੁਤ ਨੇ ਮੈਂ ਕਹਿੰਦਾ ਕੱਲੇ-ਕੱਲੇ ਦੇ ਦਾਦਾ ਜਵਾਕ ਨੇ ਫਿਰ ਮਾਗੇ ਜਾ ਕੇ ਦਿਖਾਉਣਾ ਹੈ ਹਾਲਾਤ ਦੇਖਿਓ ਠੀਕ ਹੈ ਦਿਖਾਉਣਾ ਅੱਗੇ ਜਾ ਕੇ ਦਿਖਾ ਦੇ ਸੀ ਉਧਰ ਹਾਂ ਪਰ ਇੱਧਰ ਵੀ ਪਿੰਡ ਆ ਦਿਖਾ ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ ਤੇ ਬਾਕੀ ਜਿਹੜੇ ਮਜ਼ਦੂਰ ਜੀਮੀਦਾਰਾਂ ਦੀਆਂ ਮੋਟਰਾਂ ਤੇ ਨੇ ਕਾਉ ਜੀਮੀਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜੀਮੀਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਹਨ ਉਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ ਜਿਨ੍ਹਾਂ ਨੇ ਰੱਖਣੇ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ ਤੇ ਤੁਹਾਨੂੰ ਮੈਂ ਦਿਖਾਉਣੇ ਇਹਨਾਂ ਦੇ ਜਵਾਕ ਦਿੱਕੇ ਚੱਲ ਅੱਗੇ ਆਹ ਦੇਖ ਲੋ ਆ ਰਸਤਾ ਹੈ ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ ਦੇ ਨਹੀਂ ਉਹ ਸਾਰੀ ਬਣਾ ਲਾ ਜਵਾਗ ਦੇਖ ਆਹ ਦੇਵੇਂ ਜਵਾਗ ਤੇ ਜਵਾਗ ਫਿਰਦਾ ਔਰ ਦਰ ਤੱਕ ਖਾਜੀ ਮਾਰ ਕੇ ਕਿੰਨੇ ਔਰ ਸਿਰੇ ਤੋਂ ਸਿਰੇ ਤੱਕ ਫਿਰਦੇ ਨੇ ਇੱਕ ਇੱਕ ਝੁੰਗੀ ਤੇ 15 15 20 20 ਜਵਾਕ ਨੇ ਇੱਕ ਇੱਕ ਝੁੰਗੀ ਚ ਜਿਹਨਾਂ ਦਾ ਕੋਸਾਤਾ ਪਤਾ ਹੀ ਨਹੀਂ ਉਹ ਦੇਖੋ ਮੋਟਰਾਂ ਤੇ ਦਿਖਾ ਦਿੱਤੇ ਰਾਹ ਦੀਆਂ ਤੇ ਕਿਵੇਂ ਬੈਠੀ ਨੇ ਹਾਂ ਦੇਖ ਲਓ ਆ ਇੱਕਣ ਬੈਠਦੇ ਨੇ ਜੇ ਕੋਈ ਕਿਹੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ ਦੁੱਗਣੇ ਪੈਸੇ ਮੰਗਣੇ ਐ ਇਹਨਾਂ ਨੇ ਇਹਨਾਂ ਦਾ ਜ਼ਿੰਮੇਵਾਰ ਕੌਣ ਐ ਇਹ ਅਸੀਂ ਮਤਾ ਪਾਇਆ ਚਕਾਉਣੀਆਂ ਝੁੰਗੀਆਂ ਇੱਥੋਂ ਅਸੀਂ ਮਤਾ ਤਾਂ ਹੈ ਝੁਗੀ ਪਰ ਤਾਂ ਇਹਨਾਂ ਦੋਨਰ ਕੀ ਜੱਟਾ ਚੱਕੋ ਇੱਥੋਂ ਠੀਕ ਐ ਫालतू ਚੱਕਾ ਦੋ ਨਹੀਂ ਛੋਟਾ ਦੇਣਾ ਆਪਣਾ ਸਮਾਨ ਚੱਕੋ ਇੱਥੋਂ ਸਾਰਾ ਹਾਂ ਕੋ ਨੂੰ ਹੱਦੀ ਦੇਣਾ ਟਾਈਮ ਐ अच्छा हां अपना सारा सामान ਚਾਕੇ ਜਿੱਥੇ ਜਾਣਾ ਉੱਥੇ ਜਾਓ ਅੱਜ ਵੀਰਵਾਰ ਦਾ ਦਿਨ ਹੈ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਹੋਰ ਨਾ ਬੰਦਾ ਚਾਹੀਦਾ اچھا ਹੱਤਾ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਹਾਂ ਹਾਂ ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ ਉਹ ਬੰਦੇ ਇਕੱਠੇ ਕਰ ਲਓ ਵੀਰੇ ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ ਹੋਰ ਕਿੰਨੇ ਨੇ ਪੱਛਾ ਪਾਉਂਦੇ ਚੱਕੇ ਗਾਦੇ ਅੱ비 ਕਹਾਂ ਜਾਏਗਾ ਜਿੱਥੇ ਮਰਜੀ ਜਾਓ ਸਾਨੂੰ ਨਹੀਂ ਤੇਥੇ ਮਰਜੀ ਜਾਓ ਵਿਹਾਰ ਜਾਓ ਜਿੱਥੇ ਤੁਹਾਡਾ ਪਿੰਡ ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ ਇੱਥੇ ਗੰਤ ਪਾਉਂਦੇ ਸਾਡੇ اچھا ਇੱਕ ਤੁਹਾਨੂੰ ਹੋਰ ਦੱਸਦੇ ਆਂ ਬਾਈ ਏ ਸਾਡੇ ਪਿੰਡ ਚ ਕਦੇ ਵੀ ਦਿਹਾੜੀ ਨਹੀਂ ਆਏ ਇਹ। ਕਦੇ ਕੋਈ ਕੰਮ ਕਰਨ ਨਹੀਂ ਆਏ। ਜਾਂਦੇ ਆਲੇ-ਦਾਲੇ ਪਿੰਡਾਂ ਜੇ ਸਾਨੂੰ ਕੋਈ ਅਸਰਾਜ ਨਹੀਂ। ਪਰ ਆ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ। ਅੱਛਾ। ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ ਕੱਲੂ ਸਿਰ ਪਾੜਨਗੇ ਕੇਹਦਾ ਏ। ਕਦ ਤੁਸੀਂ ਹਰੇ ਪਣਾ ਚੋਰੀ-ਓਰੀ ਕਰਦੇ ਆਂ। ਕੰਮ ਕਰਨਾ ਤੁਸੀਂ ਬਾਡੇ ਪਿੰਡ ਚ। ਗਰਾਊਂਡ 'ਚੋਂ ਬਾਲਾਂ ਚੱਕ ਲਿਆ ਏ। ਗਰਾਊਂਡ 'ਚੋਂ ਚਾਬੀਆਂ ਚੱਕ ਲਿਆ ਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ। ਅੱਛਾ। ਫੈਰ ਕਰਨ ਇਹਨਾਂ ਦੇ ਉੱਥੇ ਪੁਲਤੇ ਬੈਠਦੇ ਆਂ ਸਿੱਕਦਾ ਬੀੜੀਆਂ ਪੀਣ ਉੱਥੇ ਸੁੱਖਾ ਮਾਰ ਕੇ। ਜਿਤਨਾ ਬਿਲ ਖੱਟਾ ਹੈ ਖੱਟਿਆ ਹਮ ਉੱਤਰ ਗਿਆ ਹੈ ਹਾਂ ਬੋਲੋ ਵੀਰੇ ਕੀ ਕੀ ਕਰ ਰਿਹਾ ਹੈ ਨਾ ਚਾਰ ਮੈਂ ਸਭ ਪੁੱਛਿਆ ਇੱਕ ਤਾਂ 23 ਇੱਕ ਤਾਂ 16 ਸਾਲ ਵਾਲਾ ਕੇਸ ਸੀ ਹਾਂ ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ ਇੱਕ ਨੂੰ ਟੀਵੀ ਦੀ ਬਿਮਾਰੀ ਹੈ ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ ਠੀਕ ਹੈ ਸਰ ਰਿਪੋਰਟਾਂ ਦੇ ਵਿੱਚ ਹਾਂ ਰਿਪੋਰਟਾਂ ਵੀ ਉਹਦੀ ਦਵਾਈ ਵੀ ਚੱਲੀ ਆ ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ ਇੱਕ ਇੱਥੇ ਕੋਈ 16 ਖਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਹੈ ਇਹ ਠੀਕ ਹੈ ਕਾਨੂੰਨ ਕੋਈ ਹੋ ਗਿਆ ਉਹ ਨਹੀਂ ਕੀ ਉਹ ਪੰਚਾਇਤ ਫਸੂਗੀ ਇਹ ਕੇ ਨਸ਼ਾ ਕਰਦੇ ਨੇ ਗਲੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕਿ ਤਰ੍ਹਾਂ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਫੇ ਗਰਾਊਂਡ ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚਕਾਉਣਾ ਹਫਤੇ ਦਾ ਟਾਈਮ ਹੈ ਇਹਨਾਂ ਨੂੰ ਜੇ ਹਫਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ सात सा सा दिन का टाइम है एक हफ्ते का एक हफ्ते का टाइम है अच्छा अच्छा ठीक है उससे आगे जहां मर्जी चले जाओ उधर भी दिखा दे गो किन्ने आ रहेगा ਬਾਜ਼ੀ ਟੈਂਪਲ ਕੋ ਮੋੜ ਆ ਸਿੱਧਾ ਉੱਪਰੋਂ ਜਿਹੜਾ ਸਰਕਾਰ ਤੇ ਆ ਆ ਦੇਖੋ ਆ ਲੱਛਣ ਕਰਦੇ ਨੇ ਔਰ ਦੇਖੋ ਕਿੰਨੇ ਬੈਠੇ ਨੇ ਤੁਹਾਨੂੰ ਦਿਖਾਉਣੇ ਅੱਗੇ ਵੀ ਤੁਸੀਂ ਆਹ ਦੇਖ ਲਓ ਇੱਧਰ ਵੀ ਆ ਇੱਥੇ ਵੀ ਬੈਠਿਆ ਜਵਾਗ ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ ਤੇ ਆਹ ਤੁਹਾਨੂੰ ਦਸਾਉਣਾ ਮੇਨ ਲੈ ਗਾਂਜੇ ਦਾ ਬੂਟਾ ਬੀਜੀਂ ਫਿਰਦੇ ਨੇ ਇਹ ਆ ਲੈ ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਹੈ ਨਾ ਨਸ਼ੇ ਪੱਤੇ ਗਾਤਰ ਆ ਦੇਖ ਲਓ ਤੁਸੀਂ ਹੁਣ ਵੀ ਗਾਹਾਂ ਕਿਆ ਹਾਲਾਤ ਹੋਣਗੇ ਓਰੇ ਇਹ ਆਹ ਵਧੀਆ ਬੂਟਾ ਇੱਕ ਦੀ ਮੋਟਰ ਹੈ ਥੁਦੀ ਮੋਟਰ ਹੈ ਸੰਦਾ ਕਿੱਥੇ ਦੂਗਾ ਕਿੱਥੇ ਆ ਓਏ ਕੋਈ ਹੈ ਨਹੀਂ ਓਰੇ ਬੁਲਾਇਂ ਗਾ ਬੁਲਾ ਇਸ ਕੋ ਨਾਲੇ ਦਾਤੀ ਲਿਓ ਇਹਦਾ ਹੀ ਥਾਂ ਦੱਸੀ ਜਨੇ ਹਾਂ ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ ਇਹ ਕਿਨੇ ਬੀਜਿਆ ਤਾਂ ਇਹ ਬੀਜਿਆ ਨੇ ਤਾਂ ਪਈ ਜੰਗੇ ਆਪੇ ਜੰਮ ਗਿਆ ਆਪ ਕੋ ਦਿਖਾ ਨਹੀਂ ਵੀ ਇਸ ਕੋ ਤੋੜਨਾ ਹੈ ਪਟਿਆ ਕਿਉਂ ਨਹੀਂ ਜੀ ਆਪੇ ਜੰਮ ਗਿਆ ਪਰਚਾ ਇਸ ਦਾ ਤੈਨੂੰ ਪਤਾ ਪਰਚਾ ਇਸ ਦਾ ਉਹ ਪਤਾ ਹੈ ਪਰਚਾ ਇਸ ਦਾ ਗਾਂਝੇ ਦਾ ਗਾਂਝੇ ਦਾ ਬੂਟਾ ਨਾ ਇਹ ਪਤਾ ਨਹੀਂ ਜੀ ਮੈਂ ਇਹ ਤੋਂ ਮੈਂ ਕ੍ਰਿਪਾਲੀਆਂ ਨਿਕਾ ਜੇ ਫਿਰ ਉញੋਂ ਰੱਖਿਆ ਟਾਉਰ ਨੂੰ ਇਹ ਆ ਜੋ ਜੰਮ ਗਿਆ ਗੱਲਾਂ ਸੁਣ ਲਓ ਇਹਨਾਂ ਦੀਆਂ ਇਹ ਵੀ ਲਾਗੇ ਦੂਏ ਲੋਟ ਵੀਰੇ ਔਰ ਰਸੀਆਂ ਨਾਲ ਤੁਸੀਂ ਬੰਨਿਆ ਹੋਇਆ ਉਹ ਦੇਖੋ ਤਾਰ ਨਾਲ ਬੰਨਿਆ ਉੱਪਰ ਰਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ ਬੰਨ ਦਿਓ ਸਾਡੇ ਇੱਕ ਅਸੀਂ ਹੁਣ ਆ ਮੋਟਰ ਤੇ ਆਏ ਆ ਇਹ ਤਾਂ ਕਹਿੰਦੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ ਤੁਹਾਨੂੰ ਦਿਖਾਉਣਾ ਹੈ ਕਿਵੇਂ ਲਗੋਇਆ ਹੋਇਆ ਇਹਨਾਂ ਨੇ ਆਹ ਦੇਖੋ ਲੈ ਆ ਪੱਲੀ ਚੱਕ ਜੱਸੀ ਇਹਦੇ ਪਰੋਂ ਆਹ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਗੋਤਾ ਹਾਂ ਦੇਖ ਲੈ ਹਾਂ ਉਹ ਲੱਗ ਗਿਆ ਭਈ ਸਾਰੇ ਖਤਮ ਕਰਨੇ ਨੇ ਇਹ ਬੂਟੇ ਵਾਟੇ ਗਾਂਜੇ ਵਾਲੇ ਇਹ ਦੇਖ ਲੈ ਆਹ ਦੇਖੋ ਆ ਪਹਿਲਾਂ ਵਾਲਾ ਆਹ ਤਾਂ ਹਾ ਦੇਖ ਲੈ ਬਿਰੇ ਲਕੋਗੇ ਤੇ ਨਾਲੇ ਆ ਪੱਲੀ ਪਾ ਕੇ ਲਕੋਗੇ ਦਾ ਉਹ ਉਧਰ ਬੱਟਣ ਲੱਗਿਆ ਬੂਟਾ ਜਮਾਈ ਨਾਲੀ ਦਾ ਆ ਹੁਣ ਬੂਟੇ ਪਰ ਪੱਲੀ ਪਾਸ ਦੀ ਹਾਂ ਆ ਨਿਕਲ ਗਈ ਆਈ ਵੱਡੋ ਆ ਦੇਖ ਲੋ ਭਾਈ ਹੁਣ ਇਹ ਵੀ ਫੜਦੇ ਹਾਂ ਹੁਣ ਨਹੀਂ ਵੀਰੇ ਦਿਖਾਈ ਪੂਰੀ ਲਾਪੀਤੀ ਹੋਈ ਦੀ ਆ ਇੱਥੇ ਹੀ ਵੀ ਜੇ ਹਾਂ ਲੈ ਛੋਟੇ ਵੀ ਨਹੀਂ ਹਲੇ ਆ ਦੇਖੋ ਅੱਠ ਲਹਿਰਾਂ ਵੀ ਦੇਖ ਲੋ ਭਾਈ ਹੁਣ